ਜਦੋਂ ਵੀ ਕਿਸੇ ਦੇ ਪਰਿਵਾਰਕ ਮੈਂਬਰ ਦੀ ਮੌਤ ਹੋ ਜਾਂਦੀ ਤੇ ਬਹੁਤ ਸਾਰੇ ਲੋਕ ਪਤਾਲਪੁਰੀ ਸਾਹਿਬ ਦਰਸ਼ਨ ਮੇਲੇ ਕਰਨ ਆਉਂਦੇ ਨੇ। ਤੇ ਤੁਸੀਂ ਵੇਖਿਆ ਹੋਣਾ ਕਿ ਪਤਾਲਪੁਰੀ ਬਹੁਤ ਸਾਰੇ ਲੋਕ ਬਰਤਨ ਖਰੀਦਦੇ ਨੇ। ਪਤਾਲਪੁਰੀ ਸਾਹਿਬ ਬਹੁਤ ਸਾਰੇ ਬਰਤਨਾਂ ਦੀਆਂ ਦੁਕਾਨਾਂ ਨੇ ਤੇ ਬਹੁਤ ਸਾਰੇ ਭੈਣ ਭਰਾ ਹੋ ਸਕਦਾ ਇਹਦਾ ਮਤਲਬ ਜਾਣਦੇ ਵੀ ਹੋਣ ਇੱਥੇ ਬਰਤਨ ਦੀਆਂ ਦੁਕਾਨਾਂ ਕਿਉਂ ਨੇ, ਜਾਂ ਇਹ ਹੋ ਸਕਦਾ ਕਿ ਪਿਛਲੇ ਸਮਿਆਂ 'ਚ ਲੋਕਾਂ ਦੇ ਘਰਾਂ 'ਚ ਬਰਤਨ ਬਹੁਤ ਘੱਟ ਹੁੰਦੇ ਸੀ। ਜਦੋਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਦੀ ਮੌਤ ਹੋ ਜਾਂਦੀ ਸੀ, ਉਹ ਉਹਦੀ ਯਾਦ ਦੇ ਵਿੱਚ ਤੋਂ ਇੱਥੇ ਫੁੱਲ ਲੈ ਕੇ ਆਉਂਦੇ ਸਨ ਪਰਿਵਾਰ ਆਪਣੇ ਦੇ ਜੀ ਦੇ, ਤਾਂ ਉਹਦੀ ਯਾਦ ਦੇ ਵਿੱਚ ਕਿਸੇ ਬਰਤਨਾਂ ਤੇ ਨਾਂ ਲਿਖਾ ਲੈਂਦੇ ਸੀ ਜਾਂ ਲੈ ਜਾਂਦੇ ਸੀ ਕਿ ਸਾਡਾ ਫਲਾਨਾ ਆ, ਅਸੀਂ ਉਹਦੀ ਯਾਦ 'ਚੋਂ ਬਰਤਨ ਨੂੰ ਰੱਖਦੇ ਸੀ, ਤਾਂ ਕਿ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਯਾਦ ਰਹਿੰਦੀਆਂ ਸੀ। ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ ਆ। ਕੀ ਅੱਜ ਦੇ ਸਮੇਂ 'ਚ ਇੰਜ ਬਰਤਨ ਖਰੀਦਣੇ ਆ, ਧੜਾ ਧੜ ਘਰਾਂ 'ਚ ਲਿਜਾਣੇ, ਕੀ ਇਹ ਇੱਕ ਸਹੀ ਗੱਲ ਆ? ਕੀ ਇੱਕ ਇਹ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਆ, ਜਾਂ ਇਹਦੀ ਬੜੀ ਲੋੜ ਆ ਸਮਾਜ 'ਚ, ਜਾਂ ਇਹਦਾ ਸਾਡੇ ਵੱਡਿਆਂ ਵਡੇਰਿਆਂ ਨਾਲ ਕੋਈ ਵੱਡਾ ਸਬੰਧ ਆ ਅੱਜ ਦੀ ਤਰੀਕ ਵਿੱਚ ਵੀ? ਮੈਂ ਆਸ ਕਰਦਾ ਮੇਰੇ ਸੂਝਵਾਨ ਸੱਜਣ ਜ਼ਰੂਰ ਦੱਸਣ ਕਿ ਪਤਾਲਪੁਰੀ ਵਿੱਚੋਂ ਬਰਤਨ ਖੜਨ ਦੇ ਪਿੱਛੇ ਕੀ ਰਹੱਸ ਆ ਤੇ ਇਹਦੀ ਸ਼ੁਰੂਆਤ ਜਦ ਤੋਂ ਬਾਅਦ ਅੱਜ ਕੀ ਇਹ ਅਹਿਮੀਅਤ ਰੱਖਦੀ ਆ ਗੱਲ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਤੇ ਗੱਲ ਦੱਸਣਗੇ। ਸਾਹਮਣੇ ਗੁਰਦੁਆਰਾ ਪਤਾਲਪੁਰੀ ਸਾਹਿਬ ਸੁਸ਼ੋਭਿਤ ਹੈ, ਆਪਾਂ ਉੱਥੇ ਦਰਸ਼ਨ ਵੀ ਕਰਾਂਗੇ ਤੇ ਇੱਥੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਆਈਆਂ ਹੋਈਆਂ ਨੇ ਦਰਸ਼ਨ ਮੇਲੇ ਕਰਨ ਆਪਣੇ ਆਪਣੇ ਤਰੀਕੇ ਦੇ ਨਾਲ। ਮੈਂ ਤੁਹਾਡਾ ਆਪਣਾ principal Bachittar Singh Tarsikka ਆਪਣੇ ਪਰਿਵਾਰ ਦੇ ਨਾਲ ਇੱਥੇ ਦਰਸ਼ਨ ਮੇਲੇ ਕਰਨ ਆਇਆ ਸੀ ਤੇ ਮੈਂ ਤੁਹਾਡੇ ਨਾਲ ਇਹ ਸਾਂਝ ਪਾਈ ਹੈ, ਤੇ ਕਿਰਪਾ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਪਤਾਲਪੁਰੀ ਚੋਂ ਬਰਤਨ ਖੜਨ ਖੜਨ ਦੀ ਸ਼ੁਰੂਆਤ ਕਿੰਜ ਹੋਈ, ਕਿਉਂ ਹੋਈ, ਅੱਜ ਇਹਦੀ ਕੀ ਲੋੜ ਆ ਜਾਂ ਇਹਦਾ ਕੀ ਮਕਸਦ ਆ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜੇ ਸਾਨੂੰ ਸਵਾਲ ਕਰਨ ਤਾਂ ਅਸੀਂ ਕੋਈ ਨਾ ਕੋਈ ਉੱਤਰ ਤਾਂ ਦੇ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।